ਵਾਰਿਸ ਪੰਜਾਬ ਦੇ ਮੁਖੀ ਤੇ ਖਾਲਿਸਤਾਨੀ ਸਮਰਥਕ ਅਮਰਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਨੂੰ ਮੰਗਲਵਾਰ ਸਵੇਰੇ ਉਹਨਾਂ ਦੀ ਰਿਹਾਇਸ਼ ਤੇ ਨਜ਼ਰਬੰਦ ਕਰ ਦਿੱਤਾ ਗਿਆ ਹੈ ਕੁਝ ਹੀ ਦੇਰ ਵਿੱਚ ਭਾਰੀ ਪੁਲਿਸ ਫੋਰਸ ਉਹਨਾਂ ਦੇ ਪਿੰਡ ਜੱਲੂਪੁਰ ਖੇੜਾ ਪਹੁੰਚ ਗਈ ਹੈ ਤੇ ਉਹਨਾਂ ਦੀ ਰਿਹਾਇਸ਼ ਨੂੰ ਚਾਰੇ ਪਾਸਿਓਂ ਘੇਰ ਲਿਆ ਹੈ ਕੁਝ ਦਿਨ ਪਹਿਲਾਂ ਤਰਸੇਮ ਸਿੰਘ ਨੇ ਆਵਾਜ਼ ਉਠਾਈ ਸੀ ਕਿ ਉਹ ਨਵੀਂ ਪਾਰਟੀ ਬਣਾਉਣਗੇ ਪਤਾ ਲੱਗੇ ਕਿ ਤਰਸੇਮ ਸਿੰਘ ਨੇ ਆਪਣੇ ਬੇਟੇ ਨਾਲ ਵਿਚਾਰ ਵਟਾਂਦਰਾ ਕਰਨ ਤੋਂ ਬਾਅਦ ਮੱਗੀ ਮੇਲੇ ਦੌਰਾਨ ਨਵੀਂ ਪਾਰਟੀ ਬਣਾਉਣ ਤੇ ਇਸ ਦੇ ਆਹੁਦੇਦਾਰਾਂ ਦਾ ਐਲਾਨ ਕਰਨਾ ਸੀ ਕੋਮੀ ਸਾਹਿਬ ਮੋੜ ਕੇ ਤਰਸੇਮ ਸਿੰਘ ਦੇ ਸਮਰਥਕਾਂ ਨਾਲ ਪੁੱਜਣਾ ਸੀ ਦੇਰ ਰਾਤ ਤੋਂ ਪੁਲਿਸ ਨੇ ਪਿੰਡ ਵਿੱਚ ਇਕੱਠਾ ਹੋਣਾ ਸ਼ੁਰੂ ਕਰ ਦਿੱਤਾ ਹੈ ਮੰਗਲਵਾਰ ਨੂੰ ਪਿੰਡ ਨੂੰ ਚਾਰੇ ਪਾਸਿਓਂ ਪੁਲਿਸ ਨੇ ਘੇਰ ਲਿਆ ਹੈ ਖਾਸ ਤੌਰ ਤੇ ਅਮਰਪਾਤ ਸਿੰਘ ਦੇ ਘਰ ਦੇ ਬਾਹਰ 100 ਤੋਂ ਵੱਧ ਪੁਲਿਸ ਮੁਲਾਜ਼ਮ ਤਾਇਨਾਤ ਨੇ ਸਾਨੂੰ ਉਪਰ ਹਦਾਇਤਾਂ ਕਿ ਤੁਸੀਂ ਨਹੀਂ ਜਾ ਸਕਦੇ ਜੇ ਤੁਸੀਂ ਜਾਣ ਦੀ ਕੋਸ਼ਿਸ਼ ਕਰੋਗੇ ਤਾਂ ਅਸੀਂ ਬਾਈ ਫੋਰਸ ਰੋਕਾਂਗੇ ਤੁਹਾਨੂੰ ਤੇ ਅਸੀਂ ਕੋਈ ਇਹੋ ਜਿਹਾ ਟਕਰਾਅ ਨਹੀਂ ਪੈਣਾ ਚਾਹੁੰਦੇ ਕਿ ਅਸੀਂ ਸੋਚਦੇ ਕਿ ਪੰਜਾਬ ਦੇ ਹਾਲਾਤ ਪਹਿਲਾਂ ਹੀ ਇਦਾਂ ਦੇ ਆ ਤੇ ਇਸ ਕਰਕੇ ਤੁਸੀਂ ਅਸੀਂ ਆਪਣੇ ਸਾਥੀਆਂ ਨੂੰ ਅਪੀਲ ਕੀਤੀ ਹੈ ਕਿ ਚਲੋ ਅਸੀਂ ਆਪਣੇ ਸਾਡਾ ਫਰਜ਼ ਬਣਦਾ ਸੀ ਅਸੀਂ ਉਹ ਨਿਭਾਉਣ ਦੀ ਕੋਸ਼ਿਸ਼ ਕਰ ਰਹੇ ਸਾਂ ਪਰ ਇਹਨਾਂ ਨੇ ਸਾਨੂੰ ਧੱਕੇ ਨਾਲ ਸਰਕਾਰ ਇਹ ਸਰਕਾਰ ਦੀ ਜਿਹੜੀ ਆ ਬੜੀ ਗੁੰਡਾਗਰਦੀ ਆ ਕਿ ਜਿਹੜਾ ਕਿ ਜੋ ਮਨੁੱਖ ਦੇ ਅਧਿਕਾਰ ਆ ਜਾਂ ਉਹਨਾਂ ਦਾ ਜਿਹੜਾ ਉਹਨਾਂ ਨੂੰ ਕੁਚਲਿਆ ਜਾ ਰਿਹਾ ਤੇ ਇਹ ਬਹੁਤ ਧੱਕਾਵਾ ਤੇ ਇੱਕ ਪੰਜਾਬ ਚ دہشت ਦਾ ਮਾਹੌਲ ਪੈਦਾ ਕੀਤਾ ਜਾ ਰਿਹਾ ਹੁਣ ਇਸ ਰੋਕਣ ਵਾਸਤੇ ਇੱਕ ਪਰਵਾਰ ਦੇ ਜਾਂ 5 7 10 ਵਿਆ ਬੰਦਿਆਂ ਨੂੰ ਇਨੀ ਫੋਰਸ ਦੀ ਲੋੜ ਨਹੀਂ ਹੈ ਤੇ ਵੇਖੋ ਕਿਦਾਂ ਇਹ ਇਹ ਚੀਜ਼ ਫੋਰਸ ਇਨੀ ਇਕੱਠੀ ਕਰਕੇ ਕੀ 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 ਦਰਸਾਉਣਾ ਚਾਹੁੰਦੇ ਆ ਕਿ ਜਦੋਂ ਕਿ ਇਹ ਪੰਜਾਬ ਚ ਇੰਡਾ ਵੱਡਾ ਨਸ਼ੇ ਦਾ ਨੈਕਸਸ ਚੱਲ ਰਿਹਾ ਵਾ ਉਹਦੇ ਵਾਸਤੇ ਤੁਸੀਂ ਇਨਾ ਐਫਰਟ ਕਰੋ ਤੇ ਕੁਝ ਲੋਕਾਂ ਨੂੰ ਕੋਈ ਲੋਕਾਂ ਨੂੰ ਕੋਈ ਸੁਖਸ਼ਤ ਸੁਖਸ਼ਾ ਆਵੇ ਕੋ ਵੱਡਾ ਹੋਰ ਕਈ ਮਸਲੇ ਬਹੁਤ ਤਰ੍ਹਾਂ ਦੇ ਆ ਲੋਕ ਕਈ ਤਰ੍ਹਾਂ ਦੇ ਕਈ ਤਰ੍ਹਾਂ ਨਾ ਪੀੜਤ ਆ ਪਰ ਮੇਰੇ ਖਿਆਲ ਹੈ ਕਿ ਫੋਰਸ ਦੀ ਵੀ ਦਰਵਰ ਤੋਂ ਕਰ ਰਹੀ ਸਰਕਾਰ ਤੇ ਲੋਕਾਂ ਦੇ ਵੀ ਅਧਿਕਾਰਾਂ ਦਾ ਵੀ ਹਨਨ ਕਰ ਰਹੀ ਹੈ ਇਹ ਕੌਮੀ ਇਨਸਾਫ ਮੋਰਚਾ ਜਾਣਾ ਸਾਰਿਆਂ ਦਾ ਫਰਜ਼ ਬਣਦਾ ਸੀ ਤੇ ਅਸੀਂ ਸਾਰੇ ਸੰਗਤਾਂ ਨੂੰ ਕਈਆਂ ਦਿਨਾਂ ਤੋਂ ਅਪੀਲ ਕਰ ਰਹੇ ਸੀ ਕਿ ਤੁਸੀਂ ਵੱਧ ਤੋਂ ਵੱਧ ਉਹਦਾ ਹਿਸਾਬਣੋ ਤੇ ਮੇਰੇ ਖਿਆਲ ਹੈ ਕਿ ਸਕਰਾਸ ਸਰਕਾਰ ਇਹ ਬੁਖਲਾ ਗਈ ਪਤਾ ਨਹੀਂ ਕੀ ਕਾਰਨ ਹੈ ਇੱਕ ਪਾਸੇ ਤੁਸੀਂ ਇਨਸਾਫ ਨਹੀਂ ਦੇ ਰਹੇ ਇਨਸਾਫ ਮੰਗਣ ਵਾਸਤੇ ਵੀ ਤੁਸੀਂ ਇਜਾਜ਼ਤ ਨਹੀਂ ਦੇ ਰਹੇ ਤੇ ਕਿ ਕਿੱਡੀ ਇੱਕ ਪਾਸੇ ਤੁਸੀਂ ਕਹਿੰਦੇ ਕਿ ਅਸੀਂ ਲੋਕਤੰਤਰ ਹੈ ਤੇ ਇਹ ਲੋਕਤੰਤਰ ਦੇ ਨਾਂ ਤੇ ਇੱਕ ਲੋਕਤੰਤਰ ਦਾ ਹੀ ਕਹਾਣ ਕਰ ਰਹੇ ਖੁਦ ਹੀ ਕਰ ਲੋਕਤੰਤਰ ਦਾ ਦਿਹਾਈ ਦੇਣ ਵਾਲੇ ਲੋਕਤੰਤਰ ਦਾ ਕਹਾਣ ਕਰ ਰਹੇ ਪੁਲਿਸ ਦਾ ਕਹਿਣਾ ਹੈਗਾ ਕਿ ਅਸੀਂ ਘਰ ਦੇ ਵਿੱਚ ਨਜ਼ਰਬੰਦ ਨਹੀਂ ਕੀਤਾ ਉਹਨਾਂ ਨੂੰ ਨਹੀਂ ਇਹ ਤੇ ਹੁਣ ਤੁਸੀਂ ਦੇਖ ਲਓ ਕਿ ਫਿਰ ਇਹ ਪੁਲਿਸ ਆਈ ਕਾਦੇ ਵਾਸਤੇ ਜਾਂਦੇ ਜੇ ਕੋਈ ਹੋਰ ਕੋਈ ਕਾਰਨ ਹੈ ਤਾਂ ਉਹ ਆਪਣਾ ਕਾਰਵਾਈ ਕਰਨ ਤੇ ਜੇ ਸਾਡੇ ਤੇ ਕੋਈ ਹੋਰ ਜਨਾਮ ਆ ਤਾਂ ਸਾਨੂੰ ਅਰੈਸਟ ਕਰਨਾ ਸੀ ਤੇ ਉਹਨੂੰ ਕਰਾਤੀ ਕਿਹਾ ਸੀ ਕਿ ਤੁਸੀਂ ਇਹਨੇ ਲੋਕਾਂ ਨੂੰ ਪਰੇਸ਼ਾਨ ਕਰਨੋਂ ਜ਼ਿਆਦਾ ਸਾਨੂੰ ਚੁੱਕ ਕੇ ਕਿਤੇ ਸੁੱਟੋ ਫਿਰ ਰਾਤ ਕਿੰਨੇ ਫੋਰਸ ਦੇ ਲੋਕ ਸਾਰੀ ਰਾਤ ਇਹੋ ਜੀ ਠੰਡ ਚ ਖੜੇ ਸਾਨੂੰ ਤੇ ਉਹਨਾਂ ਤੇ ਵੀ ਇਹ ਦਰਸਾਉਂਦਾ ਕਿ ਵੱਡੇ ਲੋਕ ਤੋਂ ਆਰਡਰ ਦੇ ਕੇ ਚੁੱਪਚਾਪ ਸੌ ਜਾਂਦੇ ਆ ਇਹ ਇੱਕ ਬਹੁਤ ਤੱਕਾ ਵਾਏ ਪੰਜਾਬ ਦੇ ਲੋਕਾਂ ਨਾਲ ਕਿ ਉਹ ਆਪਣੇ ਹੱਕਾਂ ਦੀ ਮੰਗ ਵੀ ਨਹੀਂ ਕਰ ਸਕਦੇ ਹੈ ਹੁਣ ਕਿੰਨਾ ਅਧਿਕਾਰੀਆਂ ਦੇ ਨਾਲ ਮੀਟਿੰਗ ਜਿਹੜੀ ਤੁਹਾਡੀ ਹੋਈ ਹੈ ਹੁਣ ਇਹ ਡੀਐਸਪੀ ਬਹਾਵਕਾਲਾ ਸਾਹਿਬ ਸੀਗੇ ਉਹਦੇ ਹੈਡ ਤੇ ਉਹਨਾਂ ਨੇ ਉਹਨਾਂ ਦੇ ਥਰੂ ਹੀ ਇਹ ਕਹਿੰਦੇ ਕਿ ਪ੍ਰਸ਼ਾਸਨ ਵੱਲੋਂ ਜੋ ਸਾਨੂੰ ਅਜੇ ਤੱਕ ਕੋਈ ਉਪਰੋਂ ਹਦਾਇਤ ਨਹੀਂ ਗਈ ਅਜੇ ਤੱਕ ਤੁਸੀਂ ਅਸੀਂ ਉਹ ਤਨ ਬੰਦ ਰੱਖਾਂਗੇ ਤੇ ਜੇ ਤੁਸੀਂ ਜਾਣ ਦੀ ਕੋਸ਼ਿਸ਼ ਕਰੋਗੇ ਤਾਂ ਅਸੀਂ ਬਾਈ ਫੋਰਸ ਰੋਕਾਂਗੇ ਪੁਲਿਸ ਦਾ ਕਹਿਣਾ ਹੈਗਾ ਕਿ ਲਾਇਨਡ ਆਰਡਰ ਪੁਲਿਸ ਦਾ ਕਹਿਣਾ ਹੈਗਾ ਕਿ ਲਾਇਨਡ ਆਰਡਰ ਦੀ ਸਥਿਤੀ ਨੂੰ ਦੇਖ ਕੇ ਜਾਂ ਫਿਰ ਇਹਨਾਂ ਵੱਲੋਂ ਕੋਈ ਮਾਰਚ ਦੀ ਕੋਈ ਸੂਚਨਾ ਜਾਂ ਕੋਈ ਇਹੋ ਜੀ ਇਨਫੋਰਮੇਸ਼ਨ ਸ਼ਾਇਦ ਤਾਂ ਕਰਕੇ ਨਾ ਲਾਇਨਡ ਆਰਡਰ ਦੀ ਸਥਿਤੀ ਚਲੋ ਜੇ ਹੋ ਸਕਦਾ ਤੇ ਉੱਥੇ ਕੋਈ ਹੋ ਸਕਦੀ ਹੈ ਇੱਥੇ ਤੇ ਕੋਈ ਲਾਰਡਨ ਸਥਿਤੀ ਤੇ ਇੱਥੇ ਤੇ ਇਹੋ ਜਿਹੇ ਇਦਾਂ ਦਾ ਡਰਾਮਾ ਕਰਨ ਦੀ ਲੋੜ ਨਹੀਂ ਕੋਈ ਮਾਰਚ ਕੱਢ ਰਹੇ ਸੀ ਤੁਸੀਂ ਅੱਜ ਜਿੱਥੇ ਦੇ ਰੂਪ ਤੇ ਜਾ ਰਹੇ ਸੀਗੇ ਤੁਸੀਂ ਹਾਂ ਅਸੀਂ ਤੇ ਸੰਗਤਾਂ ਨਾਲ ਲੈ ਕੇ ਜਾ ਰਹੇ ਸੀ ਕਿ ਉਹ ਉਹ ਮੋਰਚੇ ਨੂੰ ਵੱਦ ਤੋਂ ਵੱਧ ਸਾਰੇ ਪੰਜਾਬ ਦੇ ਲੋਕ ਸਮਰਥਨ ਦੇਣ ਤੇ ਉਹ ਮੋਰਚਾ ਫਤਿਹ ਹੋਵੇ अच्छा बीते दिन की किसानी मोर्चे नु लेके ਤੁਸੀਂ ਕਿੱਸੇ ਕਰਕੇ ਜਦੋਂ ਮਹਾਪੰਚਾਇਤ ਸੀ ਕਿ ਤੁਸੀਂ ਗਿਆ ਉੱਥੇ ਵੱਤ ਤੋਂ ਵੱਤ ਪਹੁੰਚੋ ਉੱਥੇ ਸਮਰਥਨ ਲੈ ਕੇ ਗਿਆ ਸੀਗਾ ਤੇ ਉਦੋਂ ਉਦੋਂ ਕੋਈ ਪੁਲਿਸ ਵੱਲੋਂ ਨਹੀਂ ਨਹੀਂ ਐਸੀ ਵੀ ਉੱਚ ਦੋ ਵਾਰੀ ਕਾਫੀ ਵੱਡੇ ਤਦਾਦ ਚ ਐਸੀ ਆਪਣੇ ਸਮਰਥਕਾਂ ਨੂੰ ਲੈ ਕੇ ਮੋਰਚੇ 'ਚ ਵੀ ਗਏ ਆ ਉਦੋਂ ਸਾਨੂੰ ਕੋਈ ਕਿਸੇ ਨੇ ਨਹੀਂ ਰੋਕਿਆ ਤੇ ਕੋਈ ਕੋਈ ਇਦਾਂ ਦੀ ਕੋਈ ਗੱਲ ਨਹੀਂ ਹੋਈ ਇਹ ਅਸੀਂ ਤਰਕ ਤੁਸੀਂ ਰੱਖਿਆ ਪੁਲਿਸ ਦੇ ਪੁਰੇ ਔਰ ਕੀ ਕਹਿਣਾ ਉਹਨਾਂ ਦਾ ਤੇ ਤਰਕ ਤੇ ਅਸੀਂ ਉਹ ਰੱਖਿਆ ਕਿ ਇਹ ਤੇ ਇੱਕ ਮਨੁੱਖੀ ਅਧਿਕਾਰਾਂ ਦਾ ਮਸਲਾ ਵਾ ਇਹ ਤੁਸੀਂ ਜਾਣ ਨੂੰ ਲੈ ਕੇ ਜੀ ਅੱਜ ਜਿਹੜਾ ਤੁਸੀਂ ਜਾਣ ਨੂੰ ਕਿਹਾ ਹੈਗਾ ਕੀ ਗੱਲਬਾਤ ਹੋਈ ਉਹ ਮੀਟਿੰਗ ਦੇ ਵਿੱਚ ਮੀਟਿੰਗਸ ਤੇ ਉਹੀ ਗੱਲਬਾਤ ਹੋਈ ਉਹ ਕਹਿੰਦੇ ਕਿ ਸਾਨੂੰ ਹਦਾਇਤ ਹੈ ਕਿ ਅਸੀਂ ਤੁਹਾਨੂੰ ਨਹੀਂ ਜਾਣ ਦੇਵਾਂਗੇ ਕਦੋਂ ਤੱਕ ਹੈ ਉਹ ਕਹਿੰਦੇ ਜਨਤਕ ਉੱਪਰੋਂ ਸਾਨੂੰ ਆਰਡਰ ਨਹੀਂ ਆਉਂਦਾ ਤੁਹਾਨੂੰ ਕੱਲਿਆਂ ਨੂੰ ਨਜ਼ਰਬੰਦ ਕੀਤਾ ਗਿਆ ਜਾਂ ਹੋਰ ਵੀ ਆਗੂ ਨੂੰ ਨਜ਼ਰਬੰਦ ਕੀਤਾ ਗਿਆ ਨਹੀਂ ਹੋਰ ਤੇ ਪਤਾ ਨਹੀਂ ਹੁਣ ਇਹ ਤੁਹਾਨੂੰ ਸਭ ਤੋਂ ਜ਼ਿਆਦਾ ਪਤਾ ਹੋ ਸਕਦਾ ਆਪਣੇ ਸੋਰਸ ਦੇ ਥਰੂ ਸਾਨੂੰ ਇਹਨਾਂ ਪਤਾ ਲੱਗਾ ਕਿ ਕਾਫੀ ਲੋਕ ਰੋਕਿਆ ਗਿਆ ਵਾ ਤੁਹਾਡੇ ਸਾਥੀਆਂ ਕੋਲ ਕਿਸੇ ਬਲੇ ਇਨਫੋਰਮੇਸ਼ਨ ਹੈਗੀ ਇਹੋ ਜੀ ਕਿ ਨਾਉਨੋਮੀ ਨਜ਼ਰ ਬੰਦ ਕੀਤਾ ਗਿਆ ਨਹੀਂ ਇਦਾਂ ਦੀ ਤਾਂ ਕੋਈ ਨਹੀਂ ਮੇਰੇ ਖਿਆਲ ਅਜੇ ਸਾਡੀ ਨਜ਼ਰ ਚ ਨਹੀਂ ਗਈ ਮੇਰੇ ਖਿਆਲ ਅਕਿ ਜੋ ਮੇਨ ਮੇਨ ਬੰਦਿਆਂ ਨੂੰ ਸ਼ਾਇਦ ਹੋ ਸਕਦਾ ਕਿ ਉਹਨਾਂ ਤੇ ਵੀ ਨਜ਼ਰ ਰੱਖੀ ਜਾਂਦੀ ਹੋਵੇ ਠੀਕ ਕੀ ਕਿ ਦਲ ਨੂੰ ਛੱਡ ਦੇ ਇਸ ਕੀ ਕਾਰਨ ਹੈਗਾ ਇਹ ਸਾਡੀ ਲਾਅ ਐਂਡ ਆਊਟ ਡਿਊਟੀ ਲਈ ਆਈ ਹੈ ਜੀ ਫੋਰਸ ਇਥੇ ਕਿਹੜੀ ਜਗ੍ਹਾ ਜਿਹੜਾ ਹੈਗਾ ਹੁਣ ਖਾਸ ਕਰ ਜਿਹੜਾ ਨਾਕੇਬੰਦੀ ਚੱਲੀ ਜਾਂ ਫਿਰ ਪਾਰੀ ਪਾਲ ਜਿਹੜਾ ਤਾਂ ਇਹ ਜੱਲੂਪੁਰ ਖੇੜਾ ਪਿੰਡ ਪੰਡਾ ਜੀ ਇੱਥੇ ਡਿਊਟੀ ਆਈ ਹੋਈ ਹੈ ਕੋਈ ਸਾਡੀ ਕੋਈ ਇਨਪੁਟ ਹੁੰਦੀ ਹੈ ਉਹਦੇ ਅਕੋਰਡਿੰਗ ਅਸੀਂ ਫਿਰ ਫੋਰਸ ਮੋਬਾਈਲਾਈਜ਼ ਕਰਦੇ ਹਾਂ ਹੁਣ ਜਿਹੜਾ ਹੈਗਾ ਕਿੱਥੇ ਆਊਟਸਾਈਡ ਤੁਸੀਂ ਖਲੋਤੇ ਹੋ ਜੀ ਜੱਲੂਪੁਰ ਖੇੜਾ ਪਿੰਡ ਹੈ ਜੀ ਕਿਹਨਾਂ ਦੇ ਘਰ ਦੇ ਮੁੰਰੇ ਜਿਹੜਾ ਹੈ ਘਰ ਇੱਥੇ ਉਹਨਾਂ ਦਾ ਵੀ ਹੈਗਾ ਜੀ ਸਰ ਅਮਰਿਤਪਾਲ ਸਿੰਘ ਬਾਕੀ ਇਹ ਤੇ ਚੌਂਕ 'ਚ ਖੜੇ ਸੀ ਸਰ ਜਦੋਂ ਆਊਟਸਾਈਡ ਹੀ ਲਗਾਈ ਗਈ ਕਿ ਇਨਪੁਟ ਕਿਸ ਤਰ੍ਹਾਂ ਦੀ ਹੈਗੀ ਜਿਹਦੇ ਕਾਰਨ ਕੋਈ ਇਨਪ ਕੋਈ ਨਜ਼ਰਬੰਦ ਕੀਤਾ ਗਿਆ ਹੈਗਾ ਜੀ ਐਸਾ ਕੁਛ ਨਹੀਂ ਤੁਸੀਂ ਦੇਖੋ ਇਸ ਤbaar ਬੈਠੇ ਨਜ਼ਰਬੰਦ ਤਾਂ ਹੁੰਦਾ ਜੇ ਅਸੀਂ ਉਹਨਾਂ ਨੂੰ ਡੀਟੇਨ ਕੀਤਾ ਹੋਏ ਸੀ ਨਹੀਂ ਪੁਲਿਸ ਫੋਰਸ ਅੰਦਰ ਹੀ ਬੈਠੀ ਸੀ ਜੀ ਸਬੀ ਨਹੀਂ ਨਹੀਂ ਉਹ ਤੇ ਉਹਨਾਂ ਕੋਲ ਕਿਤੇ ਕੁਝ ਚਾਦਰ ਕਾ ਪੀਰੇ ਹੋਣੇ ਜੀ ਐਸਾ ਕੁਛ ਨਹੀਂ ਆਫਸਰ ਤੇ ਦੇਖੋ ਸਾਰੇ ਬਾਰੇ ਉਹਨਾਂ ਦਾ ਕਹਿਣਾ ਹੈਗਾ ਜੀ ਅਸੀਂ ਕੌਮੀ ਇਨਸਾਫ ਮੋਰਚੇ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਸੀਗੇ ਤੇ ਸ਼ਾਇਦ ਤਾਂ ਤੱਕ ਪੁਲਿਸ ਨੇ ਜਿਹੜਾ ਹੈਗਾ ਉਹਨਾਂ ਨੂੰ ਰੋਕਿਆ ਹੈਗਾ ਔਰ ਬਕਾਇਦਾ ਉਹਨਾਂ ਨੂੰ ਲੱਗਦਾ ਹੈਗਾ ਵੈਸੇ ਐਸਾ ਸੱਚ ਕੋਈ ਨਹੀਂ ਸਾਣਾ ਕੋਈ ਐਸਾ ਸੱਚ ਕੋਈ ਨਹੀਂ ਬਾਕੀ ਮੈਂ ਚਾਰਿਆਂ ਨੂੰ ਬੁਲਾ ਰਹੇ ਹਾਂ